ਸਿੱਧੂ ਦੇ ਪਰਿਵਾਰਕ ਮੇਂਬਰ ਨੇ ਮਾਰੀਆਂ ਥਾਪੀਆਂ ਤੇ ਦੱਸੀ ਵੱਡੀ ਗੱਲਬਾਤ ਕਿ ਆ ਗਿਆ ਹੁਣ ਛੋਟਾ ਸਿੱਧੂ, ਪਾਏਗਾ ਧੱਕ। ਸੁਣੋ ਪੂਰੀ ਗੱਲਬਾਤ ਤੇ ਕਰਿਓ।
ਤਾਂ ਤੁਹਾਡੇ ਭਰਾਵਾਂ ਨਾਲ ਐਕਸਪਲੇਨ ਕਰ ਰਹੇ ਹਾਂ ਵੀ ਖੁਸ਼ੀ ਤਾਂ ਇੰਨੀ ਹੈ ਵੀ ਤੁਹਾਨੂੰ ਦੱਸ ਹੀ ਨਹੀਂ ਸਕਦੇ ਵੀ ਅੱਜ ਦਾ ਦਿਨ ਇੰਨਾ ਕਿੰਨਾ ਵਧੀਆ ਦਿਨ ਚੜ੍ਹਿਆ ਜੀ ਸਾਡੇ ਵਾਸਤੇ।
ਲੋਕ ਵਧਾਈ ਦੇਣ ਆ ਰਹੇ ਆ ਫਿਰ
ਮੈਂ ਕਿਹਾ ਲੋਕ ਸਵੇਰੇ 6 ਵਜੇ ਦਾ ਫੋਨ ਚੱਲਿਆ ਹੋਇਆ ਜੀ, ਫੋਨ ਮੈਂ ਜਹਾਜ਼ ਲਾ ਕੇ ਜਦੋਂ ਹੁਣ ਬੈਟ ਦੇਣ ਵਾਸਤੇ ਬੰਦ ਕੀਤਾ ਹੋਇਆ ਜੀ, ਇੰਨੇ ਫੋਨ ਆ ਰਹੇ ਨੇ ਵੀ ਮਤਲਬ ਜਿਹੜੇ ਭਰਾਵਾਂ ਨੇ, ਸਾਡੀਆਂ ਮਾਤਾਵਾਂ ਨੇ, ਬਜ਼ੁਰਗਾਂ ਨੇ ਸਾਡੇ ਭਰਾ ਨੂੰ ਆਉਣ ਵਾਸਤੇ ਅਰਦਾਸਾਂ ਕੀਤੀਆਂ ਸੀ, ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਅੱਜ ਜ਼ਰੂਰ ਉੱਥੇ ਬੇਨਤੀ ਕਰਕੇ ਆਓ ਵੀ ਸਾਡੇ ਭਰਾ ਦੀ ਜਿਹੜੀ ਉਮਰ ਹੈ ਉਹ ਲੰਮੀ ਹੋਵੇ ਤੇ ਦੁਬਾਰਾ ਜਿਹੜੀ ਆਵਾਜ਼ ਹੈ ਉਹ ਸਿੱਧੂ ਲੈ ਕੇ ਆਵੇ। ਪੂਰੇ ਦੁਨੀਆ ਭਰ ਦੇ, ਮਤਲਬ ਪੂਰੇ ਸੰਸਾਰ ਨੂੰ ਅੱਜ ਪੂਰੀ ਵਧਾਈ ਹੈ ਜੀ ਸਾਡੇ ਵੱਲੋਂ, ਮੂਸਾ ਪਰਿਵਾਰ ਵੱਲੋਂ, ਮੂਸਾ ਪਿੰਡ ਵੱਲੋਂ ਜੀ, ਮੂਸਾ ਟੀਮ ਵੱਲੋਂ।
ਹਾਲੀ ਲਗਾਤਾਰ ਇਨਸਾਫ ਨੂੰ ਲੈ ਕੇ ਪਹਿਲਾਂ ਮਾਤਾ ਪਿਤਾ ਨੇ ਲੜਾਈ ਲੜੀ, ਅੱਜ ਖੁਸ਼ੀ ਆਈ ਹੈ।
ਦੇਖੋ ਜੀ, ਜਿਹੜੀ ਇਨਸਾਫ ਦੀ ਲੜਾਈ ਹੈ ਉਹ ਇੱਕ ਸਾਈਡ ਤੇ ਹੈ ਜੀ, ਜਿਹੜੀ ਅੱਜ ਦਾ ਦਿਨ ਆ ਨਾ, ਅੱਜ ਦਾ ਦਿਨ ਬਹੁਤ ਖੁਸ਼ੀ ਦੀ ਗੱਲ ਹੈ ਜੀ। ਇਨਸਾਫ ਦਾ ਲੈਣ ਵਾਸਤੇ ਲੜਦੇ ਰਹੇ ਆ ਤੇ ਲੜਦੇ ਰਵਾਂਗੇ ਜੀ ਅਸੀਂ।
ਕਰੋੜਾਂ ਲੋਕਾਂ ਦੀ ਦੁਆ ਸੀ ਕਿ ਸਿੱਧੂ ਵਾਪਸ ਆਵੇ।
ਮੈਂ ਕਿਹਾ ਜੀ ਅੱਜ
ਸਿੱਧੂ ਵਰਗਾ ਨਾਮ ਪੈਦਾ ਕਰੂਗਾ।
ਮੈਂ ਕਹਿੰਦਾ ਹਾਂ, ਬਿਲਕੁਲ ਜੀ, ਬਿਲਕੁਲ। ਜਦੋਂ ਦੇਖੋ ਉਹ ਦੁਬਾਰੇ ਉਹ ਆ ਸਕਦਾ ਹੈ, ਤਾਂ ਇੰਨੇ ਭਰਾਵਾਂ ਦੀਆਂ ਅਰਦਾਸਾਂ ਨੇ, ਤਾਂ ਉਹ ਦਿਨ ਵੀ ਵਾਪਸ ਆਉਣਗੇ ਜੀ ਜਿਹੜੇ ਗਏ ਹੋਏ ਨੇ। ਤੇ ਅੱਜ ਸਾਡਾ ਜੀ ਵੀ ਕਰਦਾ ਹੈ ਤੇ ਅੱਜ ਅਸੀਂ ਥਾਪੀ ਮਾਰ ਦਈਏ।